ਪਾ ਕੇ ਸਾਨੂੰ ਕਾਮਯਾਬ ਬਣਾਓ। 5 ਤਰੀਕ ਨੂੰ ਪੰਜਾਬੀ ਆ ਗਏ ਮੂਵੀ ਆ ਰਹੀ ਹੈ ਜੀ। ਉਹ ਬੱਲੇ ਤੇਰੇ, ਵੇਖੀ ਯਾਰ, ਮੂੰਹ ਜੇ ਨਾ ਪਾ। ਧਿਆਨ ਨਾਲ, ਧਿਆਨ ਨਾਲ ਮੇਰਾ ਵੀਰ। ਹਾਂਜੀ, ਹਾਂਜੀ। ਲਓ ਬਈ, ਬਹੁਤ ਬਹੁਤ ਵਧਾਈਆਂ ਹੋ ਗਈਆਂ ਪਟਿਆਲੇ ਨੂੰ। 5 ਸਤੰਬਰ ਨੂੰ, 5 ਸਤੰਬਰ ਨੂੰ, 5 ਸਤੰਬਰ ਨੂੰ, 5 ਸਤੰਬਰ ਨੂੰ ਆ ਰਹੀ ਹੈ ਜੀ ਪੰਜਾਬੀ ਆ ਗਏ, ਪੰਜਾਬੀ ਆ ਗਏ। ਕਿਆ ਬਾਤ ਹੈ, ਕਿਆ ਬਾਤ ਹੈ। ਸੋਹਣੇ ਸਰਦਾਰ, ਸੋਹਣੇ ਸਰਦਾਰ ਮੁੰਡੇ ਘੈਂਟ ਪਟਿਆਲੇ ਦੇ। ਚੌਕ ਦੇ ਵਿੱਚ ਚੱਕਾ ਜਾਮ ਨਾ ਹੋ ਜਾਵੇ ਵੀ। Singga ਤੇ ਪੰਮਾ ਆ ਰਿਹਾ ਜੀ 5 ਤਰੀਕ ਨੂੰ ਸਿਨੇਮੇ ਘਰਾਂ ਦੇ ਵਿੱਚ। ਸੋ ਸਾਰੇ ਜਾਣੇ ਆਪ ਦੀਆਂ ਕੀਮਤੀ ਵੋਟਾਂ ਸਿਨੇਮੇ ਘਰਾਂ 'ਚ ਪਾ ਕੇ ਆਓ ਤੇ ਪੰਜਾਬੀ ਆ ਗਏ ਉਹਨੂੰ ਕਾਮਯਾਬ ਬਣਾਓ। 5 ਸਤੰਬਰ ਨੂੰ, 5 ਸਤੰਬਰ ਨੂੰ, 5 ਸਤੰਬਰ ਨੂੰ ਪੰਜਾਬੀ ਆ ਗਏ।